जाट कॉर्नर ਚੱਲ ਰਿਹਾ ਹੈ, ਕਿਤੇ ਕੁਝ ਚੱਲ ਰਿਹਾ ਹੈ। ਇਹ ਪੂਰਾ ਤੁਹਾਡਾ ਚੌਪਟੀ ਬਣੀ ਹੋਈ ਹੈ। फायदा क्या है? लगता है हमको कहीं से और भी मीटिंग्स करनी है, इसलिए आज 120। डिसाइड करो, बाइक लगाने बाइक रखते हो, भी वन भी आ रहे हैं, अमित भी आ रहे हैं।
ਤੁਹਾਨੂੰ ਪਤਾ ਹੈ, 1 ਜੂਨ ਨੂੰ ਪੂਰੇ ਪੰਜਾਬ ਦੇ ਵਿੱਚ ਵੋਟਾਂ ਪੈਣਗੀਆਂ ਔਰ ਉਸੇ ਸੰਬੰਧ ਦੇ ਵਿੱਚ ਤੁਹਾਨੂੰ ਪਤਾ ਹੈ, 48 ਘੰਟੇ ਦੇ ਪਹਿਲਾਂ ਜੋ ਪੋਲ ਟਾਈਮ ਹੁੰਦਾ ਹੈ, ਉਹਦੇ ਮਾਈਨਸ 48 ਘੰਟੇ ਪਹਿਲਾਂ ਜੋ ਚੋਣ ਦੀ ਕੈਂਪੇਨਿੰਗ ਹੈ, ਉਹ ਸਮਾਪਤ ਹੋ ਜਾਂਦੀ ਹੈ ਔਰ ਨਾਲ ਦੀ ਨਾਲ 144 ਧਾਰਾ ਵੀ ਲਾਗੂ ਹੋ ਜਾਂਦੀ ਹੈ, ਜਿਹਦੇ ਤਹਿਤ ਵੱਖ-ਵੱਖ ਹਦਾਇਤਾਂ ਜਾਰੀ ਹੋਈਆਂ ਨੇ।
ਜੀ।
ਉਸੇ ਸੰਬੰਧ ਦੇ ਵਿੱਚ ਅਸੀਂ ਅੱਜ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਜੁਆਇੰਟ ਤੌਰ ਤੇ ਔਰ ਜੋ ਸਾਡੇ ਪੈਰਾਮਿਲਟਰੀ ਫੋਰਸਸ ਆਈ ਹੈ, ਉਹਦੇ ਨਾਲ ਇੱਕ ਫਲੈਗ ਮਾਰਚ ਕਰਨ ਜਾ ਰਹੇ ਹਾਂ। ਔਰ ਇਹਦੇ ਨਾਲ ਇਹੀ ਅਸੀਂ ਮੈਸੇਜ ਦੇਣਾ ਚਾਹ ਰਹੇ ਹਾਂ ਕਿ ਲਾਅ ਐਂਡ ਆਰਡਰ ਪੂਰਾ ਕਾਇਮ ਹੈ ਔਰ ਬੜੇ ਅੱਛੇ ਮਾਹੌਲ ਦੇ ਵਿੱਚ ਵੋਟਾਂ ਦੀ ਸਾਰੀ ਜੋ ਪ੍ਰਕਿਰਿਆ ਹੈ, ਇਹ ਨੇਪਰੇ ਚਾੜੀ ਜਾਊਗੀ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ 1 ਜੂਨ ਨੂੰ ਪੂਰੇ ਮੋਟੀਵੇਟਿਡ ਹੋ ਕੇ ਵਧੀਆ ਤਰੀਕੇ ਨਾਲ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪੋਲਿੰਗ ਸਟੇਸ਼ਨ ਦੇ ਵਿੱਚ ਆਓ ਔਰ ਆਪਣੇ ਮਤ ਦਾ ਅਧਿਕਾਰ ਦਾ ਐਕਸਰਸਾਈਜ਼ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਵੋਟਾਂ ਪਾਓ।
ਤੇ ਸਰ, ਜਿਸ ਤਰ੍ਹਾਂ ਗਰਮੀ ਕਾਫੀ ਜਿਹੜੀ ਪੈ ਰਹੀ ਆ, ਉਹਨੂੰ ਦੇਖਦੇ ਹੋਏ ਜਿਹੜੇ
ਦੇਖੋ ਜੀ, ਇਹ ਸਾਡੇ ਧਿਆਨ ਦੇ ਵਿੱਚ ਵੈਸੇ ਨਹੀਂ ਆਇਆ। ਉਸੇ ਕੜੀ ਦੇ ਵਿੱਚ ਇਹ ਜੋ ਫਲੈਗ ਮਾਰਚ ਹੈ, ਉਸੇ ਕੜੀ ਦੇ ਵਿੱਚ ਹੈ ਔਰ ਉਹਦੀ ਪਾਲਣਾ ਕਰਨ ਵਾਸਤੇ ਹੀ ਅਸੀਂ ਇਹ ਫਲੈਗ ਮਾਰਚ ਕਰ ਰਹੇ ਹਾਂ। ਔਰ ਮੇਰੇ ਸਾਰਿਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਸਮੁੱਚੇ ਜੋ ਵੀ ਵੈਂਡਰਸ ਨੇ, ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਸ ਚੋਣ ਪ੍ਰਕਿਰਿਆ ਦੇ ਵਿੱਚ ਸਾਡਾ ਸਹਿਯੋਗ ਦਿਓ, ਸਾਡਾ ਸਾਥ ਦਿਓ। ਪ੍ਰਸ਼ਾਸਨ ਸਾਰੀ ਚੀਜ਼ਾਂ ਨੂੰ ਦੇਖ ਰਿਹਾ, ਵਾਚ ਰਿਹਾ ਹੈ ਔਰ ਅਸੀਂ ਪੂਰੇ ਤਰੀਕੇ ਨਾਲ, ਪੂਰਨ ਤਰੀਕੇ ਨਾਲ ਇਸ ਚੀਜ਼ ਨੂੰ ਇਨਫੋਰਸ ਕਰਵਾਵਾਂਗੇ। ਹਦਾਇਤਾਂ ਮੁਤਾਬਿਕ ਗਰਮੀ ਨੂੰ ਦੇਖਦੇ ਹੋਏ ਅਸੀਂ ਵੱਖ-ਵੱਖ ਸਹੂਲਤਾਂ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਬੈਠਣ ਦਾ ਇੰਤਜ਼ਾਮ ਹੈ, ਜਿਹਦੇ ਵਿੱਚ ਪਾਣੀ ਦਾ ਇੰਤਜ਼ਾਮ ਹੈ, ਜਿਹਦੇ ਵਿੱਚ ਮੈਡੀਕਲ ਕਿੱਟਾਂ ਹੈ। ਸਾਰੀ ਚੀਜ਼ਾਂ ਦਾ ਅਸੀਂ ਕੋਸ਼ਿਸ਼ ਕੀਤੀ ਹੈ ਕਿ ਹਰ ਜੋ ਬੰਦੋਬਸਤ ਹੈ, ਉਹ ਪੋਲਿੰਗ ਸਟੇਸ਼ਨਾਂ ਦੇ ਵਿੱਚ ਹੋਵੇ, ਜਿਹਦੇ ਕਰਕੇ ਵੋਟਰਾਂ ਨੂੰ ਘੱਟ ਤੋਂ ਘੱਟ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ।
ਸਰ, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੇਰਾ ਮੈਸੇਜ ਇਹੀ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ 1 ਜੂਨ ਨੂੰ ਸਾਰੇ ਆਣ ਔਰ ਆਪਣੇ ਮਤਦਾਧਿਕਾਰ ਦਾ ਯੂਜ਼ ਕਰਨ, ਤਾਂ ਕਿ ਜੋ ਸਾਡੀ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਔਰ ਮਜ਼ਬੂਤ ਹੋਵੇ।
ਚੁਣਾਵ ਹੋਣ ਜਾ ਰਹੇ ਆ, ਕੀ ਪੁਖਤਾ ਇੰਤਜ਼ਾਮ?
ਜਿੱਦਾਂ ਕਿ ਤੁਹਾਨੂੰ ਡੀਸੀ ਸਾਹਿਬ ਨੇ ਦੱਸਿਆ ਹੈ ਕਿ ਅਸੀਂ ਸਾਰੇ ਜੋ ਪੋਲਿੰਗ ਪਾਰਟੀਜ਼ ਹੈ ਸਾਡੀ, ਜੋ ਪੁਲਿਸ ਮਹਿਕਮਾ ਹੈ ਸਾਡਾ ਪੂਰਾ ਕਾ ਪੂਰਾ, ਉਹ ਤਿਆਰ ਹੈ ਚੋਣ ਪ੍ਰਕਿਰਿਆ ਨੂੰ ਪ੍ਰੋਪਰ ਫ੍ਰੀ ਐਂਡ ਫੇਅਰ ਤਰੀਕੇ ਸੇ ਕਰਾਉਣ ਵਾਸਤੇ। ਅਸੀਂ ਸਾਰਾ ਏਰੀਆ ਤੁਸੀਂ ਦੇਖ ਸਕਦੇ ਹੋ ਕਿ 5 ਵਜੇ ਕੇ ਬਾਅਦ ਸਾਡੀ ਜੋ ਪੋਲੀਟੀਕਲ ਕੈਂਪੇਨਿੰਗ ਹੈ ਉਹ ਬੰਦ ਹੋ ਚੁੱਕੀ ਹੈ। ਹੁਣ ਅਸੀਂ ਸਾਰਾ ਏਰੀਆ, ਪੂਰਾ ਕਪੂਰਥਲਾ ਡਿਸਟ੍ਰਿਕਟ ਅਸੀਂ ਡੋਮੀਨੇਟ ਕਰਾਂਗੇ। ਸਾਡੇ ਕੋਲ 11 ਪੈਰਾਮਿਲਟਰੀ ਕੰਪਨੀਜ਼ ਆ ਚੁੱਕੀ ਹੈ ਔਰ ਤਿੰਨੋਂ ਸਬ ਡਿਵੀਜ਼ਨ ਦੇ ਵਿੱਚ, ਕਪੂਰਥਲਾ, ਸੁਲਤਾਨਪੁਰ ਲੋਧੀ, ਫਗਵਾੜਾ ਅਤੇ ਭੁਲੱਥ, ਚਾਰੋਂ ਸਬ ਡਿਵੀਜ਼ਨ ਦੇ ਵਿੱਚ ਇਹ ਕੰਪਨੀ ਤੈਨਾਤ ਹੈ। ਅੱਜ ਹੀ ਔਰ ਹੁਣ ਤੋਂ ਹੀ ਇਹ ਸਾਰੀ ਸਾਰੀ ਕੰਪਨੀਜ਼ ਨਾ ਆਪਣਾ ਡੋਮੀਨੇਸ਼ਨ ਕਰੇਂਗੀ ਔਰ ਅਸੀਂ ਇਹ ਇੰਸ਼ੋਰ ਕਰਾਂਗੇ ਕਿ ਸ਼ਹਿਰ ਦੇ ਵਿੱਚ ਬਾਹਰ ਦਾ ਕੋਈ ਵਿਅਕਤੀ ਆ ਕੇ 1 ਤਰੀਕ ਨੂੰ ਵੋਟ ਨਾ ਪਾਵੇ। ਅਸੀਂ ਸਾਰੀ ਚੈਕਿੰਗ ਕਰ ਰਹੇ ਹਾਂ, ਜਿੰਨੇ ਵੀ ਸਰਾਏ, ਹੋਟਲ, ਰੈਸਟੋਰੈਂਟਸ ਹੈ। ਅਸੀਂ ਪਬਲਿਕ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਗਾਈਡਲਾਈਨਸ ਹੈ ਉਹਨਾਂ ਦੀ ਪਾਲਣਾ ਕਰੋ। ਹੁਣ ਤੋਂ ਸ਼ਾਮ को 5 ਵਜੇ ਕੇ ਬਾਅਦ ਸੇ ਤੁਸੀਂ ਦੇਖ ਸਕਦੇ ਹੋ 144 ਲਾਗੂ ਹੋ ਗਿਆ, that is to say curfew like situation ਹੁੰਦੀ ਹੈ। ਇਹਦੇ ਵਿੱਚ ਬਾਹਰ ਦਾ ਕੋਈ ਵਿਅਕਤੀ ਅਗਰ ਸ਼ਹਿਰ ਦੇ ਵਿੱਚ ਆਂਦਾ ਹੈ ਤਾਂ ਉਹਨੂੰ ਚੈੱਕ ਕੀਤਾ ਜਾਊਗਾ ਕਿ ਉਹ ਕਿਸੇ ਪੋਲੀਟੀਕਲ ਪ੍ਰਤੀਕਿਰਿਆ ਕੋ ਜਾਂ ਕੋਈ ਵੋਟਿੰਗ ਕੋ ਇਫੈਕਟ ਨਾ ਕਰੇ। तो ਅਸੀਂ ਵੀ ਚੈਕਿੰਗ ਕਰ ਰਹੇ ਹਾਂ, ਨਾਈਟ ਡੋਮੀਨੇਸ਼ਨ ਕਰਾਂਗੇ। ਸਾਡੇ ਕੋਲ ਨਾਈਟ ਡੋਮੀਨੇਸ਼ਨ ਪਲਾਨ ਸਾਡੇ ਇੰਪਲੀਮੈਂਟ ਹੋ ਚੁੱਕੇ ਹੈ। ਸਾਰੇ ਜੋ ਮੁਲਾਜ਼ਮ ਹੈ ਸਾਡੇ ਔਨ ਰੂਲ ਆਪਣੀ ਪੈਟਰੋਲਿੰਗ ਡਿਊਟੀਜ਼ 'ਤੇ ਜਾ ਚੁੱਕੇ ਹੈ। ਅਸੀਂ ਸਾਰਾ ਜੋ ਪੈਰਾਮਿਲਟਰੀ ਦਾ ਕੰਪੋਨੈਂਟ ਹੈ, ਚਾਹੇ ਉਹ ਪੋਲਿੰਗ ਸਟੇਸ਼ਨ ਹੋ, ਪੈਟਰੋਲਿੰਗ ਪਾਰਟੀ ਹੋ, ਰਿਜ਼ਰਵ ਹੋ, ਸਾਰਾ ਕੁਝ ਅਸੀਂ ਡਿਪਲੋਏ ਕਰਕੇ ਆਲਮੋਸਟ ਆਪਣੀ ਤਿਆਰੀ ਪੂਰੀ ਕਰ ਲਈ ਹੈ ਔਰ ਬਾਕੀ ਅਸੀਂ ਤਿਆਰ ਹੈ। ਅੱਜ ਰਾਤ ਵੀ ਡੋਮੀਨੇਸ਼ਨ ਹੋਗਾ, ਕੱਲ ਵੀ ਡੋਮੀਨੇਸ਼ਨ ਹੋਗਾ ਔਰ ਪਰਸੋਂ ਸੁਬਹ ਅਸੀਂ ਵੋਟਿੰਗ ਕੇ ਲਈ ਤਿਆਰ ਹਾਂ।